ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਆਪਾਂ ਬਣਾਉਣ ਲਈ ਪਹੁੰਚੇ ਹਾਂ ਜੀ ਪਿੰਡ ਭਾਈ ਰੂਪਾ ਤੇ ਪੰਜ ਨਾਗ ਆ ਜੀ, ਪੰਜੇ ਤੁਹਾਨੂੰ ਦਿਖਾਵਾਂਗੇ। ਦੋ ਸੂਏ ਸਵਾਏ ਆ ਤੇ ਤਿੰਨ ਹੈਗੇ ਜੀ ਗੱਬਣ। ਬਾਈ ਨਿਰਮਲ ਕੋਲੇ ਆਏ ਆ, ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਬਹੁਤ ਵਧੀਆ ਜੀ।
ਨਿਰਮਲ, ਹੋਰ ਨੰਬਰ ਬੋਲਿਓ ਜੀ।
ਫੋਨ ਨੰਬਰ ਹੈ ਜੀ ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਇਕਵੰਜਾ ਜੀ।
ਪਿੰਡ
ਦੂਜਾ ਹੈਗਾ ਸੱਤਰ ਅਠੱਤਰ ਵੀਹ ਛੇ ਸੌ ਪੰਜ ਜੀ। ਪਿੰਡ ਵੀਹ ਛੇ ਸੌ ਪੰਜ ਜੀ।
ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ, ਪਿੰਡ ਭਾਈ ਰੂਪਾ, ਫੂਲ ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਪਿੰਡ ਭਾਈ ਰੂਪਾ ਜੀ। ਹਾਂ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਤੇ ਨੇੜੇ ਤੇੜੇ ਵੀਰੇ?
ਨੇੜੇ ਤਾਂ ਸਲਾਦਪੁਰਾ ਆ ਜਾਂਦਾ ਜੀ, ਇੱਧਰ ਰਾਮਪੁਰਾ ਫੂਲ ਵਿਚਾਲੇ ਹੀ ਆ ਜਾਂਦਾ ਜੀ।
ਠੀਕ ਆ।
ਹਾਂਜੀ।
ਤੇ ਵੀਰੇ ਅੱਜ ਆਪਾਂ ਕਿੰਨੇ ਨਾਗ ਦਿਖਾਉਣੇ ਆ?
ਆਪਾਂ ਦਿਖਾਉਣੀ ਜੀ ਅੱਜ ਪੰਜ ਨਗ, ਦੋ ਸੂਈਆਂ ਨੇ।
ਪੰਜ ਨਾਗ, ਦੋ ਸੂਈਆਂ ਵਾ। ਠੀਕ, ਅੱਜ ਆਪਾਂ ਪਹਿਲੇ ਨੰਬਰ ਤੇ ਆ ਜਾਈਏ ਜੀ। ਹਾਂ ਵੀਰੇ, ਕੀ ਡਿਟੇਲ ਹੈ ਇਹਦੀ ਪਹਿਲੇ ਨੰਬਰ ਦੀ?
ਇਹ ਸੂਈ ਵੀ ਹੈ ਜੀ, ਦੂਜਾ ਸੂਆ ਗਾ, ਸੂਈ ਵੀ ਆ ਪਰਸੋਂ ਦੀ।
ਹੂੰ, ਠੀਕ ਆ।
ਹਾਂਜੀ, ਥੋੜੀ ਸੂਈ ਖੜੀ ਆ।
ਤੇ ਕੀ ਬੋਲ ਆਏ ਥੱਲੇ ਵੀਰੇ ਹੁਣ?
ਬੋਲਾ ਇਹਦੇ ਕੋਲ ਨੌ ਲੀਟਰ ਹੈ ਜੀ ਇਸ ਟਾਈਮ ਬਿਨਾਂ ਸਮਾਈ ਚੋਈ ਜੀ ਨਾਲੇ।
ਨੌ ਲੀਟਰ। ਕਿੰਨਾ ਦੁੱਧ ਦੇ ਦੂਗੀ ਜੀ? ਆ ਦੇਖ, ਠੀਕ ਆ, ਗਿਆਰਾਂ ਬਾਰਾਂ ਲੀਟਰ ਕੱਢ ਦੂਗੀ।
ਦੁੱਧ ਦੇ ਦੂ ਜੀ, ਮੰਨ ਕੇ ਚੱਲੋ ਗਿਆਰਾਂ ਬਾਰਾਂ ਲੀਟਰ। ਹਾਂਜੀ।
ਤੇ ਤੇ ਦੋ ਦਿਨ ਹੋਏ ਸੂਈ ਨੂੰ ਜੀ?
ਹਾਂ, ਪਰਸੋਂ ਦੀ।
ਖੋਲ ਇਹਨੂੰ, ਤੋੜ ਕੇ ਦਿਖਾ ਦਈਏ। ਠੀਕ ਆ ਜੀ। ਤੇ ਬਾਕੀ ਸੂਆ ਦੂਜਾ ਹਨਾ?
ਹਾਂ, ਸੂਆ ਦੂਜਾ।
ਠੀਕ ਆ ਵੀਰੇ, ਤੋਰ ਲਓ ਇਹਨੂੰ। ਆਹ ਕਰੋ ਜੀ ਚੈੱਕ, ਕੁਆਲਿਟੀ ਪੂਰੀ ਫੁੱਲ ਆ ਗਈ, ਕੋਈ ਘਾਟ ਨਹੀਂ। ਤੇ ਬਾਕੀ ਦਾ ਦੁੱਧ ਵੀ ਫੈਟ ਵਾਲਾ ਪਾਊਗੀ ਹਨਾ? ਠੀਕ ਆ ਵੀਰੇ, ਆਹ ਕਰੋ ਜੀ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਨੌ ਤੋਂ ਵੀ ਪਹਿਲਾਂ ਦਾ ਜੀ, ਚਵਾਈ ਇਹਨਾਂ ਦੀ ਹੋਈ ਵੀ ਉਸ ਹਿਸਾਬ ਨਾਲ ਜੱਜ ਕਰ ਲਿਓ। ਠੀਕ ਆ ਜੀ।
ਟਾਈਮ ਥੋੜਾ ਹੁੰਦਾ ਜੀ।
ਹਾਂ, ਟਾਈਮ ਜਮਾਂ ਹੀ ਥੋੜਾ ਗਾ। ਕਰਿਓ ਚੈੱਕ। ਆਹ ਦੇਖੋ, ਥਣ ਤੁਹਾਨੂੰ ਨੇੜੇ ਤੋਂ ਕਰਾਈਏ ਚੈੱਕ। ਆਹ ਦੇਖੋ ਜੀ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਧਾਰਾ ਮਾਰਾਂਗੇ ਜੀ?
ਹਾਂ, ਮਾਰ ਦਿੰਦੇ ਜੀ।
ਮਾਰ ਦਿਓ ਜੀ।
ਉਹ ਨਹੀਂ ਕਹਿੰਦੀ ਸੀ ਦਾ।
ਠੀਕ ਹੈ ਜੀ। ਆਹ ਦੇਖੋ ਵੀਰੋ, ਕਰੋ ਜੀ ਚੈੱਕ, ਧਾਰਾਂ ਇੱਕ ਨੰਬਰ ਆਈਆਂ।
ਚਵਾਈ ਚੁਈ ਤਾਂ ਇੱਕ ਨੰਬਰ ਹੈ ਜੀ।
ਓਕੇ ਵੀਰੇ। ਬਾਕੀ ਤਾਂ ਆਪਣੀ ਚੈੱਕ ਪਾਸ ਪਹਿਲਾਂ ਕਰੀ ਵੀ ਹੁੰਦੀ ਆ ਹਨਾ, ਕੋਈ ਆਪਾਂ ਮਾੜਾ ਕਿਸੇ ਦੀ ਖਾਤਰ ਤਾਂ ਲਿਆਉਂਦੇ ਨਹੀਂ।
ਹਾਂ ਜੀ। ਹੂੰ।
ਠੀਕ ਆ ਵੀਰੇ। ਤੇ ਨਿਰਮਲ, ਲੈਣ ਦੇਣ ਰੇਟ ਕੀ ਆ ਵੀਰੇ ਇਹਦਾ?
ਇਹਦਾ ਬਿਆਲੀ ਹਜ਼ਾਰ ਜੀ।
ਮਾਨਤਾਨ ਹੋ ਜਾਊਗਾ?
ਮਾਲ ਤਾਂ ਬਸ ਛੋੜ ਛੱਪੇ ਵਾਲਾ ਹੋਊ ਬਾਹਰ।
ਠੀਕ ਆ, ਮੁੱਲ ਹੀ ਜਮਾ ਜਾਇਜ਼ ਆ ਹਨਾ ਵੀਰੇ?
ਹਾਂ।
ਓਕੇ। ਤੇ ਹੁਣ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ, ਇਹਦੀ ਕੀ ਡਿਟੇਲ ਆ ਵੀਰੇ?
ਇਹ ਦੂਜਾ ਸੂਆ ਸੂਈ ਬਾਈ ਕੱਲ, ਤੇ ਹੁਣ ਇਹਦੀ ਚਵਾਈ ਹੋਈ ਵੀ ਆ।
ਠੀਕ ਆ। ਹਾਂ, ਚਵਾਈ ਉਹ ਮੈਂ ਤੁਹਾਨੂੰ ਫੇਰ ਦੱਸ ਦਿਆਂ ਵੀ ਨੌ ਕੁ ਵਜੇ ਦਾ ਟਾਈਮ ਹੀ ਹੈ ਜੀ।
ਹਾਂ, ਟਾਈਮ ਥੋੜਾ ਹੈਗਾ।
ਠੀਕ ਆ ਜੀ। ਤੇ ਕਿੰਨਾ ਬੋਲਾ ਹੋਣੇ ਥੱਲੇ?
ਤੇ ਇਹਦੇ ਕੋਲੇ ਮੰਨ ਕੇ ਚੱਲੋ ਵੀ ਗਿਆਰਾਂ ਲੀਟਰ ਬੋਲਾ ਤਿਆਰ ਆ।
ਗਿਆਰਾਂ ਲੀਟਰ ਤਿਆਰ ਆ। ਕਿੰਨਾ ਦੁੱਧ ਦੇ ਦੂਗੀ?
ਪੰਦਰਾਂ ਸੌ ਲੀਟਰ ਦੇ ਜੀ।
ਪੰਦਰਾਂ ਸੋਲਾਂ ਲੀਟਰ। ਧਾਰਾਂ ਇਹਦੀਆਂ ਵੀ ਮਾਰਾਂਗੇ?
ਮਾਰਨਾ ਜੀ, ਪੂਰੀ ਸਹੀ ਖੜੀ ਹੈ, ਕੋਈ ਚੱਕਰ ਨਹੀਂ।
ਮਾਰ ਦਿਓ ਫਿਰ, ਮਾਰ ਦਿਓ ਪਹਿਲਾਂ ਧਾਰ। ਆਹ ਦੇਖੋ, ਦਿਖਾਈ ਅੱਗੇ ਨੇੜੇ ਤੋਂ, ਕਰਮ ਵਾਲੀ ਦਾ ਲੇਵਾ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਹਾਂ
ਠੀਕ ਹੈ ਜੀ, ਮਾਰੋ ਧਾਰ। ਇਧਰਲੀ ਛੱਡੋ, ਮੜੇ ਛੱਡਿਓ, ਦਿਖਾਈ ਗਏ।
ਹਾਂ ਯਾਰ, ਦੇਖ ਲਈ ਤੁਹਾਨੂੰ।
ਆਹ ਦੇਖੋ ਜੀ, ਚਾਰੇ ਥਣ ਨਿਕੜਵੇਂ ਤੇ ਬਾਕੀ ਸੀਲ ਸਾਊ ਪੂਰੀ ਆ ਹਨਾ।
ਹੂੰ। ਇਹ ਸੌ ਪੂਰੀ।
ਆਹ ਦੇਖੋ ਜੀ, ਓਕੇ ਠੀਕ ਹੈ। ਮੂਹਰਲੇ ਥਣਾਂ ਦੀਆਂ ਹੋ ਗਈਆਂ ਤਾਂ ਮਗਰਲਿਆਂ ਨੂੰ ਮਾਰ ਦਿਓ।
ਆਹ ਦੇਖੋ ਜੀ, ਧਾਰ ਨਿਬੜਦੀ ਆ ਥੱਲੇ, ਕੋਈ ਇਹੋ ਜਿਹੀ ਗੱਲ ਨਹੀਂ। ਠੀਕ ਆ, ਬਸ ਵੀਰੇ ਨੇ। ਠੀਕ ਹੈ ਜੀ, ਖੋਲ ਲਓ ਇਹਨੂੰ, ਤੋਰ ਕੇ ਦਿਖਾ ਦਈਏ। ਧਾਰਾਂ ਧੂਰਾਂ ਤੁਹਾਨੂੰ ਕਰਾ ਦੀਆਂ ਚੈੱਕ। ਮਗਰ ਕੀ ਆ ਗਿਆ ਨਿਰਮਲ ਵੀਰੇ ਇਹਦੇ?
ਇਹਦੇ ਬੱਚਾ ਜੀ।
ਠੀਕ ਆ, ਇਹਦੇ ਮਗਰ ਬੱਚਾ ਆ ਗਿਆ। ਦੁੱਧ ਕਿੰਨਾ ਦੱਸਿਆ ਜੀ ਕੱਢ ਦੂਗੀ ਇਹ?
ਪੰਦਰਾਂ ਸੋਲਾਂ ਲੀਟਰ ਕੱਢ ਦੂ ਜੀ, ਗਿਆਰਾਂ ਕੱਲ੍ਹ ਦੀ ਸੂਈ ਹੈ ਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ? ਠੀਕ ਆ, ਕੱਲ ਦੂਗੀ, ਫਿਰ ਤਾਂ ਬੋਲੋ ਹੀ ਆ। ਠੀਕ ਆ ਜੀ, ਆਹ ਦੇਖੋ ਕੁਆਲਿਟੀ ਕਰੋ ਜੀ ਚੈੱਕ ਲੇਵੇ ਦੀ, ਥੱਲੇ ਤੋਂ ਕਰਾਈਏ ਚੈੱਕ। ਆਹ ਦੇਖੋ, ਲੈ ਚਲੋ ਵੀਰੇ। ਤੇ ਆਥਣ ਨੂੰ ਤਾਂ ਬਹੁਤ ਤਿਆਰ ਹੋ ਜਾਂਦੀ ਹੋਣੀ।
ਆ ਪੂਰੀ ਹੁਣ ਜਮਾ ਸਾਫ ਹੋਈ ਪਈ, ਘੁੱਟ ਵੀ ਨਾ ਕੋਈ
ਠੀਕ ਆ, ਬਾਕੀ ਜਿੰਨਾ ਤੁਸੀਂ ਬੌਲਾ ਦੱਸਿਆ ਤਾਂ ਆਪਦਾ ਭਾਉਂਦੀ ਕੋਈ ਕੱਢ ਕੇ ਲੈ ਜੇ।
ਭਾਵੇਂ ਦੋ ਡੰਗ ਚੋ ਕੇ ਲੈ ਜੀ।
ਠੀਕ ਆ ਜੀ, ਆਹ ਕਰੋ ਜੀ ਚੈੱਕ।
ਆ ਲੈ,
ਦੇਖੋ ਜੀ, ਪੂਰੀ ਚੰਗੀ ਕੁਆਲਿਟੀ, ਪੂਰੀ ਫੁੱਲ। ਆ ਤੁਹਾਨੂੰ ਥਣ ਲੇਵਾ ਫੇਰ ਨੇੜੇ ਤੋਂ ਚੈੱਕ ਕਰਾ ਦਈਏ। ਕਰੋ ਜੀ ਚੈੱਕ।
ਦਵਾਈ ਦਵੂਈ ਪੂਰੀ ਵਧੀਆ ਜੀ।
ਠੀਕ ਆ ਵੀਰੇ, ਤੇ ਪੈਸੇ ਵੀਰੇ ਇਹਦੇ?
ਇਹਦਾ ਜੀ ਬਵੰਜਾ ਹਜ਼ਾਰ ਦੀ।
ਮਾਨਤਾਨ ਹੋ ਜਾਊਗਾ।
ਮਾਨ ਤਾਂ ਬਸ ਛੋੜ ਛੱਪੜਾ ਹੋਊ।
ਠੀਕ ਆ, ਤੇ ਜਮਾਂ ਹੀ ਨਾਰਮਲ ਰੇਟ ਆ ਹਨਾ ਸਾਰੀਆਂ ਦੇ।
ਹਾਂ ਜੀ।
ਹੁਣ ਆਪਾਂ ਤਿੰਨ ਨੰਬਰ ਦੀ ਗੱਲ ਕਰ ਲਈਏ ਜੀ। ਗੱਭਣਾ ਵੀਰੇ ਇਹ?
ਹਾਂ, ਇਹ ਗੱਭਣ ਆ, ਮਤਲਬ ਵੀ ਛੇ ਸੱਤ ਦਿਨ ਦੀ ਕੱਚੀ ਆ, ਮਤਲਬ ਛੇ ਸੱਤ ਦਿਨ ਲੈਂਦੀ, ਹਫ਼ਤਾ ਲਾ ਲਓ।
ਠੀਕ ਆ ਵੀਰੇ, ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਕਰਮ ਵਾਲੀ ਦੇ।
ਹਾਂ, ਬਾਕੀ ਸੀਲ ਠੰਡੀ ਪੂਰੀ ਆ।
ਠੀਕ ਆ, ਤੇ ਢਿੱਲਾਂ ਢੁੱਲਾਂ ਪੂਰੀਆਂ। ਸੂਆ ਕਿਹੜਾ?
ਇਹ ਦੂਜਾ ਸੂਆ।
ਦੂਜਾ ਸੂਆ। ਖੋਲ ਲਓ ਇਹਨੂੰ, ਤੋਰ ਕੇ ਦਿਖਾ ਦਈਏ। ਆਹ ਦੇਖੋ, ਥਣ ਲੇਵਾ ਕਰਾ ਕੇ ਤੁਹਾਨੂੰ ਨੇੜੇ ਤੋਂ ਚੈੱਕ। ਚਾਰੇ ਥਣ ਨਿਖੜਵੇਂ ਪੂਰੇ ਗੈਪ। ਲੈ ਚਲੋ ਇੱਧਰ। ਤੇ ਕੁਆਲਿਟੀ ਵਧੀਆ ਹਨਾ, ਰੰਗ ਡੱਬ ਬਹੁਤ ਸੋਹਣੇ ਆ।
ਹਾਂ ਹਾਂ
ਆਹ ਦੇਖੋ, ਕਰਿਓ ਚੈੱਕ, ਸ਼ਾਈਨਿੰਗ ਪੂਰੀ। ਤੇ ਦੂਜਾ ਸੂਆ ਜੀ ਹੈ, ਤੇ ਪੰਜ ਸੱਤ ਦਿਨ ਕੱਟ ਜੂ ਹਨਾ।
ਹਾਂ ਜੀ, ਦੂਜਾ ਸੂਆ। ਹਾਂ, ਪੰਜ ਸੱਤ ਦਿਨ ਲਾ ਲਓ, ਹਫ਼ਤਾ ਲਾ ਲਓ ਬਸ ਇਹਨਾਂ।
ਤੇ ਦੁੱਧ ਕਿੰਨਾ ਦੇ ਦੂਗੇ ਐਤਕੀ ਇਹ? ਪਹਿਲੇ ਸੂਏ ਦਾ ਕੀ ਰਿਕਾਰਡ ਆ?
ਪਹਿਲੇ ਸੂਏ ਅਠਾਰਾਂ ਲੀਟਰ ਦਾ ਰਿਕਾਰਡ ਸੀਗਾ।
ਅੱਛਾ ਵੀਰ, ਦੁੱਧ ਕਿੰਨਾ ਕੱਢ ਦੂਗੇ ਇਹ?
ਦੁੱਧ ਕੱਢ ਦੂੰ ਵੀਹ ਲੀਟਰ ਬਾਈ, ਕੱਚੀ ਆ ਤਾਂ ਮਤਲਬ ਹੁਣ ਤਾਂ ਦੱਸ ਨਹੀਂ ਠੀਕ ਆ।
ਠੀਕ ਆ, ਕੱਚੀ ਦਿਖਾਤੀ ਆਪਾਂ ਅੱਜ। ਠੀਕ ਆ ਜੀ, ਆਹ ਦੇਖੋ ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਹਵਾਨਾ ਪੂਰਾ ਵਧੀਆ। ਕੀ ਪ੍ਰਾਈਜ਼ ਆ, ਕਿੰਨਾ ਰੇਟ ਆ ਵੀਰੇ ਇਹਦਾ?
ਇਹਦਾ ਸੱਠ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ ਮੌਕੇ ਤੇ?
ਮੈਂ ਮਾਨਤਾ ਕਰ
ਹੱਥ ਉੱਥ ਫੇਰੀ ਇਹਦੇ ਸਮਾਰ ਕੇ ਦਿਖਾ ਦਈਏ, ਚੈੱਕ ਕਰਾ ਦਈਏ।
ਮੈਂ ਕਿਹਾ ਕੱਚੀ ਹੈ ਜੀ, ਦੱਖ ਨਹੀਂ ਦਿੰਦੀ, ਮਤਲਬ ਢਿੱਲਾਂ ਢੁੱਲਾਂ ਤੇ ਬਾਹਰ ਨਹੀਂ ਆਈਆਂ।
ਠੀਕ ਆ, ਓਕੇ ਜੀ। ਮਾਨਤਾਨ ਹੋ ਜੂ ਜਿਹੜਾ ਆਪਾਂ ਰੇਟ ਕਰਿਆ ਦਾ?
ਹਾਂ, ਹਫ਼ਤਾ ਲਾ ਲਓ ਬਾਕੀ ਇਧਰ ਇਧਰੋਂ ਨਾੜਾਂ ਨੂੜਾਂ ਦਿਖਾ ਦੇ ਜੀ।
ਦਿਖਾ ਦੇ।
ਦੁੱਧ ਵਾਲੀਆਂ ਨਹੀਂ ਗੱਲ ਕੋਈ।
ਆਹ ਕਰੋ ਜੀ ਚੈੱਕ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਮਾਨਤਾਨ ਹੋ ਜੂ ਮੈਂ ਕਿਹਾ ਜੀ।
ਮਾਨਤਾ ਬਾਈ ਥੋੜਾ ਬਹੁਤ ਹੋ ਜਾਊਗਾ।
ਠੀਕ ਆ ਜੀ, ਤੇ ਹੁਣ ਆਪਾਂ ਗੱਲ ਕਰ ਲਈਏ ਚਾਰ ਨੰਬਰ ਵਾਲੀ ਦੀ।
ਇਹ ਦੂਜਾ ਸੂਆ ਸੂੰਦੀ ਬਾਈ।
ਠੀਕ ਆ, ਦੂਜਾ ਸੂਆ ਆ ਗਿਆ।
ਹੂੰ
ਕਿੰਨੇ ਦਿਨ ਬਾਕੀ ਆ?
ਇਹਦਾ ਵੀ ਮੰਨ ਲਾ ਛੇ ਸੱਤ ਦਿਨ ਬਾਕੀ ਆ।
ਛੇ ਸੱਤ ਦਿਨ। ਕੀ ਰਿਕਾਰਡ ਰਿਹਾ ਪਹਿਲੇ ਸੂਏ ਦਾ?
ਇਹ ਬਾਈ ਉਹਨਾਂ ਦੀ ਸੇਵਾ ਨਹੀਂ ਜੀ ਤੋਂ ਲਈ ਆ, ਉਹਨਾਂ ਦੀ ਸੇਵਾ ਤੇ ਮਤਲਬ ਵੀ ਚੌਦਾਂ ਪੰਦਰਾਂ ਕਿਲੋ ਕੱਢਿਆ ਨੇ।
ਹੂੰ ਐਤਕੀ ਕਿੰਨਾ ਕੱਢ ਦੂ ਜੀ?
ਜੇ ਹੁਣ ਸੇਵਾ ਵਾਲੇ ਕੋਲੇ ਜਾ ਵੜੇ, ਮਤਲਬ ਵੀਹ ਨੂੰ ਹੱਥ ਲਾਊ ਜੀ ਬਰੀਕੀ ਵਾਲੀ।
ਠੀਕ ਆ ਜੀ, ਵੀਹ ਨੂੰ ਹੱਥ ਲਾ ਦੂਗੀ। ਤੋਰ ਲਓ ਇਹਨੂੰ ਵੀ ਦਿਖਾ ਦਈਏ। ਆਹ ਦੇਖੋ, ਨੇੜੇ ਤੋਂ ਕਰੋ ਜੀ ਚੈੱਕ। ਦੇਖੋ ਸਾਫ ਸਫਾਈ ਪੂਰੀ, ਬਾਕੀ ਦਾ ਕੱਲਾ ਕੱਲਾ ਥਣ ਨਿਖੜਵਾ ਪੂਰੇ ਗੈਪ ਤੇ ਲੱਗਿਆ ਵਾ। ਆਹ ਕਰੋ ਜੀ ਚੈੱਕ, ਕੁਆਲਿਟੀ ਪੂਰੀ ਫੁੱਲ ਆ।
ਬਰੀਕੀ ਵਾਲੀ ਹੈ ਜੀ ਭੈੜਾਂ ਜੀ।
ਤੇ ਬਾਕੀ ਦਾ ਸੂਆ ਨਹੀਂ ਹਨਾ ਦੂਜੇ ਤੋਂ ਤੀਜਾ, ਜਮਾ ਸਹੀ ਗੱਲ ਹੈਗੀ, ਰੀਨਲ ਦੂਜਾ ਸੂਆ।
ਨਾ ਨਾ ਜੀ, ਰੀਜਨਲ ਰੀਜਨਲ ਦੂਜਾ ਸੂਆ ਜੀ।
ਆਹ ਦੇਖੋ ਜੀ, ਤੇ ਤੋਰ ਤਾਰ ਪੂਰੀ ਵਧੀਆ ਜੀ। ਤੇ ਥੱਲੇ ਲੇਵਾ ਫੇਰ ਆਪਾਂ ਕਰਾ ਦਈਏ ਚੈੱਕ ਤੁਹਾਨੂੰ। ਆਹ ਦੇਖੋ, ਠੀਕ ਆ ਵੀਰੇ। ਕੀ ਡਿਮਾਂਡ ਆ ਵੀਰੇ ਨਰਮਲੇ ਦੀ?
ਤੇ ਜੀ ਦੇ ਬਵੰਜਾ ਹਜ਼ਾਰ ਦੀ ਬੱਚੀ, ਬਵੰਜਾ ਹਜ਼ਾਰ।
ਕਿੰਨੇ ਦੀ? ਮਾਨਤਾਨ
ਮੈਂ ਤੁਹਾਨੂੰ ਬਸ ਕੋਈ ਛੋੜ ਛੱਪੇ ਹੋ ਜੀ, ਬੈੜ ਮਤਲਬ ਵੀ ਕੱਚੀ ਕੱਚੀ ਹੈਗੀ, ਬਾਹਲਾ ਖਜ਼ਾਨਾ ਬੈੜ ਨੂੰ।
ਰੇਟ ਤੇਰੇ ਪਹਿਲਾਂ ਹੀ ਜਮਾ ਜਾਇਜ਼ ਆ ਹਨਾ ਅੱਜ।
ਹਾਂਜੀ।
ਠੀਕ ਆ ਵੀਰੇ। ਹੁਣ ਆਪਾਂ ਗੱਲ ਕਰ ਲਈਏ ਪੰਜ ਨੰਬਰ ਦੀ ਜੀ।
ਇਹ ਪਹਿਲਾ ਸੂਆ ਜੀ।
ਅੱਛਾ, ਪਹਿਲਾ ਸੂਆ, ਕੱਦ ਘੱਟ ਬਹੁਤ ਆ ਹਨਾ ਵੀਰੇ।
ਹਾਂ, ਕੱਦ ਕੁੱਦ ਪੂਰੀ ਸੀਲ ਠੰਡੀ ਹੈ, ਕੋਈ ਚੱਕਰ ਨਹੀਂ, ਪੂਰੀ ਠੰਡੀ ਹੈ।
ਠੀਕ ਆ ਜੀ। ਆ ਦੇਖੋ, ਨੇੜੇ ਤੋਂ ਕਰੋ ਚੈੱਕ। ਠੀਕ ਆ ਵੀਰੇ, ਠੀਕ ਆ ਵੀਰੇ। ਤੇ ਵੀਰੇ ਕਿੰਨੇ ਦਿਨ ਪਾ ਜੂਗੀ ਹਜੇ ਸੂਣ ਨੂੰ ਇਹ?
ਪੰਜ ਛੇ ਕੁ ਦਿਨ ਲਊ ਜੀ।
ਪੰਜ ਛੇ ਦਿਨ। ਖੋਲ ਇਹਨੂੰ, ਤੋਰ ਕੇ ਦਿਖਾ ਦਈਏ। ਕਿੰਨਾ ਦੁੱਧ ਕੱਢ ਦੂ ਪਹਿਲੀ ਵਾਰ ਨਰਮਲ ਐਤਕੀ ਇਹ?
ਕੱਢ ਦੂ ਬਾਈ ਸੋਲਾਂ ਸਤਾਰਾਂ ਲੀਟਰ ਦਾ ਨਾਲੀ ਦਾ।
ਸੋਲਾਂ ਸਤਾਰਾਂ ਲੀਟਰ।
ਹਾਂ,
ਠੀਕ ਆ ਵੀਰੇ। ਆ ਕਰੋ ਜੀ, ਕੁਆਲਿਟੀ ਪੂਰੀ ਫੁੱਲ ਆ ਗਈ।
ਕੱਚੀ ਹੈ,
ਬਾਕੀ ਦੀ ਗੱਲ, ਕਿੰਨੇ ਦਿਨ ਕੱਢ ਜੂਗੀ ਹਜੇ?
ਪੰਜ ਛੇ ਦਿਨ ਕੱਢੂ ਜੀ।
ਠੀਕ ਆ ਵੀਰੇ, ਮੋੜ ਲਿਓ।
ਹਾਂ ਹਾਂ, ਮਾਈ ਵੀ ਪੂਰੀ
ਤੇ ਕੱਦ ਕਾਠ ਚੰਗਾ ਹਨਾ, ਸਮਾਈ ਇਹ ਵੀ ਥੋੜੀ ਜਿਹੀ ਘੱਟ ਆਈ ਵੀ ਲੱਗਦੀ ਨਾ। ਠੀਕ ਆ ਜੀ, ਓਕੇ। ਤੋਰ ਤਾਰ ਪੂਰੀ ਵਧੀਆ ਜੀ। ਬਾਕੀ ਦਾ ਕਰੋ ਥਣ ਲੇਵਾ ਨੇੜ ਤੋਂ ਚੈੱਕ, ਚਾਰੇ ਥਣ ਨਿਖਣਵੇਂ ਪੂਰੇ ਗੈਪ ਤੇ। ਇੱਧਰ ਵੀ ਤੁਹਾਨੂੰ ਦਿਖਾ ਦਈਏ, ਆ ਦੇਖੋ ਜੀ।
ਕਿਉਂਕਿ ਠੰਡੀ ਦਾ ਕੋਈ ਐ ਨਹੀਂ ਮੰਨੇ ਵੀ ਗੱਲਾਂ ਪਹਿਲਾਂ ਨਾ ਕੋਈ ਪੂਰੀ ਠੰਡੀ ਹੈ ਬੱਚੀ, ਐ ਨਹੀਂ ਗੱਲ ਕੋਈ ਮਰਜ਼ੀ ਹੈ।
ਠੀਕ, ਫੇਰ ਹੀ ਵੀਰੇ ਹੱਥ ਉੱਥੇ ਦੇ। ਠੀਕ ਆ ਜੀ, ਓਕੇ ਓਕੇ ਬਾਈ। ਠੀਕ ਆ। ਤੇ ਇਹਦੀ ਕੀ ਡਿਮਾਂਡ ਆ ਗਈ ਵੀਰ?
ਇਹਦਾ ਹੀ ਬਵੰਜਾ ਹਜ਼ਾਰ ਜੀ।
ਬਵੰਜਾ ਹਜ਼ਾਰ। ਲਾਟਰ ਕੋਈ ਆ ਸਾਰਿਆਂ ਦੀ ਹਾਂ। ਇਹ ਤਾਂ ਆਈ ਦਾ ਵੀ ਬਵੰਜਾ ਹੀ ਮੰਗਿਆ ਸੀਗਾ, ਬਵੰਜਾ ਬਵੰਜਾ।
ਹਾਂ, ਆਹ ਦੋਨਾਂ ਦਾ ਬਵੰਜਾ ਬਵੰਜਾ ਜੀ।
ਤੇ ਇਹਦਾ ਕੀ ਮੰਗਿਆ ਸੀਗਾ?
ਇਹਦਾ ਸੱਠ ਜੀ ਚਿੱਟੀ ਦਾ,
ਸੱਠ। ਠੀਕ ਆ। ਗੱਭਣਾ ਇਹ ਤਿੰਨ ਆ ਗਈਆਂ। ਤੇ ਸੂਈ ਵੀ ਦਾ ਕੀ ਮੰਗਿਆ ਸੀਗਾ ਜੀ?
ਇਹਦਾ ਬਵੰਜਾ ਜੀ।
ਮਾਨਤਾਨ ਹੋ ਜੂ ਹਨਾ। ਤੇ ਪਹਿਲੇ ਨੰਬਰ ਆਈ ਸੂਈ ਵੀ ਦਾ ਕੀ ਮੰਗਿਆ ਸੀਗਾ?
ਬਿਆਲੀ ਜੀ।
ਬਿਆਲੀ। ਠੀਕ ਹੈ, ਨੰਬਰ ਫੇਰ ਬੋਲ ਦੇ ਵੀਰੇ।
ਫੋਨ ਨੰਬਰ ਹੈ ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਬਵੰਜਾ, ਦੂਜਾ ਹੈਗਾ ਸੱਤਰ ਅਠੱਤਰ ਵੀਹ ਛੇ ਸੌ ਪੰਜ।
ਹਾਂਜੀ, ਪਿੰਡ?
ਪਿੰਡ ਭਾਈ ਰੁਪਈ।
ਠੀਕ ਹੈ ਵੀਰੇ। ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾ ਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।